ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਦਸਾਂਜ ਕਲਾਂ ਤੋਂ ਕੱਲ ਰਾਤੀ ਤਿੰਨ ਟਰਾਲੀਆਂ ਲੋਡ ਕੀਤੀਆਂ ਸੀ ਸੇਵਾ ਲਈ ਹੜਪੀੜਤਾ ਵਾਸਤੇ ਰਾਤ 2:30 ਵਜੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਮੇਰਾ ਵੀਰ ਬਹੁਤ ਨੁਕਸਾਨ ਹੋਇਆ ਤਾਂ ਟਰੈਕਟਰ ਟੋਟਲੀ ਖਤਮ ਹੋ ਗਿਆ ਮੋਰੇਓ ਟਰਾਲੀ ਵੀ ਪਿੱਛੋਂ ਸਾਰੀ ਭੰਤੀ ਆ ਤੇ ਬਹੁਤ ਜ਼ਿਆਦਾ ਆ ਟਰੱਕ ਵੱਜਿਆ ਵਿੱਚ ਆ ਕੇ ਟਰੱਕ ਵਾਲਾ ਵਿੱਚ ਪਿੱਛੋਂ ਨੀਂਚ ਆ ਕੇ ਇਹਨੇ ਟਰੱਕ ਮਾਰਿਆ ਮੈਂ ਇਨਾ ਸ਼ੁਕਰ ਆ ਕਿਸੇ ਦੇ ਕੋਈ ਸੱਟ ਪੇੜ ਨਹੀਂ ਲੱਗੀ ਮੁੰਡੇ ਸਾਰੇ ਆਪਣੇ ਹੋਟਲ ਦੇ ਵਿੱਚ ਚਾਹ ਪੀਣ ਰੁਕੇ ਹੋਏ ਸੀਗੇ ਟਾਬੇ ਤੇ ਤੇ ਸਾਰੇ ਚਾਹ ਪੀਣਗੇ ਸੀ ਆਹ ਟਰੱਕ ਪਿੱਛੇ ਆ ਓ ਟਰੈਕਟਰ ਤੇ ਵੱਜਾ ਪਹਿਲਾਂ ਓ ਟਰੈਕਟਰ ਆ ਟਰਾਲੀ ਤੇ ਵੱਜਾ ਆ ਵੀ ਟਰਾਲੀ ਪਲਟਾ ਤੀ ਆਹ ਟਰੈਕਟਰ ਦੇ ਵੀ ਦੋਨੇ ਰਹਿਮ ਤੋੜਤੇ ਆ ਮੋਹਰੇ ਨੁਕਸਾਨ ਹੋ ਗਿਆ ਟਰਾਲੀ ਵੀ ਪਲਟਾ ਤੀ ਆਹ ਤਾਂ ਟਰੈਕਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਭਾਈ ਜੀ ਬਾਪੂ ਕਿਉ ਹੋ ਰਿਹਾ ਕੋਈ ਗੱਲ ਨਹੀਂ ਹੌਸਲਾ ਰੱਖੋ ਹੈਲਪ ਕਰਤੇ ਆ ਪਾਰਕ ਰੌਣ ਬਾਈ ਤੁਹਾਡੇ ਨਾਲ ਖੜ ਗਏ ਨੇ ਪੰਜਾਬੀ ਪੰਜਾਬੀਆਂ ਨਾਲ ਖੜ ਗਏ ਨੇ ਜੀ ਮੈਂ ਤਾਂ ਇਹ ਇੰਨੀ ਮਿੱਠੀ ਪਈ ਬੋਸ ਮੈਂ ਨਾ ਦਾ ਕੋਈ ਨਹੀਂ ਹੋਰ ਰੱਖ ਕੋਈ ਨਹੀਂ ਕੋਈ ਨਹੀਂ ਹੋਰ ਰੱਖ ਹੋਰ ਰੱਖ ਐ ਤੂੜੀ ਪਈ ਸੇਵਾ ਮੈਂ ਆਪ ਮੈਂ ਆਪਣੇ ਅੰਦਰੋਂ ਭਰੀ ਪਈ ਸਾਰਾ ਕੁਝ ਕੀਤਾ ਮੈਂ ਕੋਈ ਨਹੀਂ ਜਾਵਾਂਗੇ ਜਿੰਨੇ ਜੋਗੇ ਹੈ ਕਰਾਂਗੇ ਯਾਰ ਹਮ ਬੰਨ ਵੀਰ ਹੋਣਾ ਬਾਈ ਇਹ ਕਹਿੰਦੇ ਤੇਰੇ ਨਾਲ ਸਾਥ ਨਹੀਂ ਛੱਡ ਜਿੰਨੇ ਜੋਗੇ ਹੈ ਕਰਾਂਗੇ ਮੈਂ ਤਾਂ ਬੋਲ ਨਹੀਂ ਚਲ ਕੋਣ ਕੋਣ ਬਸ ਬਿਲਕੁਲ ਬਾਈ ਜੀ ਕੋਈ ਗੱਲ ਨਹੀਂ ਹੌਸਲਾ ਰੱਖੋ ਪੰਜਾਬੀ ਪੰਜਾਬੀਆਂ ਦੇ ਨਾਲ ਖੜ ਗਏ ਨੇ ਕੋਈ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਜਿੱਦਾਂ ਆਪ ਜੀ ਨੂੰ ਪਤਾ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੀ ਬਰਬਾਦੀ ਹੋਈ ਆ ਅਸੀਂ ਪਹਿਲਾਂ ਵੀ ਸੰਗਤਾਂ ਨੂੰ ਬੇਨਤੀ ਕੀਤੀ ਕਈ ਦਿਨਾਂ ਤੋਂ ਅਸੀਂ ਬੋਟਾਂ ਦੇ ਵਿੱਚ ਸੇਵਾ ਕਰ ਰਹੇ ਹਾਂ ਅਸੀਂ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਮੈਂਟਲੀ ਪ੍ਰੇਸ਼ਾਨ ਬੰਦਿਆਂ ਨੂੰ ਸਾਂਭਦੇ ਆਂ ਜੀ ਸਾਡਾ ਕਾਰਜ ਤਾਂ ਉਹ ਸੀ ਪਰ ਬੜੇ ਦੁੱਖ ਦੀ ਗੱਲ ਆ ਜਿਹੜੀਆਂ ਕਿਸ਼ਤੀਆਂ ਹੁੰਦੀਆਂ ਨੇ ਉਹ ਦਰਿਆਵਾਂ ਲਈ ਤੇ ਉਹ ਨਹਿਰਾਂ ਲਈ ਬਣੀਆਂ ਸੀ ਬੜੀ ਦੁੱਖ ਦੀ ਗੱਲ ਆ ਜਿਹੜੀ ਜਿਹੜੀ ਪੁੱਤਾਂ ਵਾਂਗੂ ਪਾਲਿਆ ਪਾਲਿਆ ਵਾ ਝੋਨਾ ਉਹਦੇ ਉੱਪਰ ਜਦੋਂ ਅਸੀਂ ਕਿਸ਼ਤੀ ਚਲਾਉਂਦੇ ਆ ਨਾ ਬੜਾ ਮਤਲਬ ਮਨ ਦੁ ਕਿਉਂਕਿ ਐਡੀ ਵੱਡੇ ਪੱਧਰ ਤੇ ਪੰਜਾਬ ਦੀ ਬਰਬਾਦੀ ਤੇ ਅਸੀਂ ਇਸ ਵਕਤ ਦੁਸਾਂਝ ਕਲਾਂ ਪਿੰਡ ਦੇ ਵਿੱਚ ਖੜੇ ਆ ਜੀ ਜੋ ਕਿ ਫਗਵਾੜੇ ਦੇ ਬਿਲਕੁਲ ਨੇੜੇ ਆ ਜੀ ਜ਼ਿਲ੍ਹਾ ਕਿਹੜਾ ਪੈਂਦਾ ਜੀ ਜਲੰਧਰ ਜ਼ਿਲ੍ਹੇ ਦੇ ਵਿੱਚ ਖੜੇ ਆ ਜੀ ਦੁਸਾਂਝ ਕਲਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਕ ਦੋ ਟਰੈਕਟਰਾਂ ਦਾ ਜਿਹੜਾ ਐਕਸੀਡੈਂਟ ਹੁੰਦਾ ਉਹ ਕਿੱਦਾਂ ਹੁੰਦਾ ਸੀ ਦੱਸਣਾ ਚਾਹੁੰਦੇ ਆ ਸੰਗਤਾਂ ਨੂੰ ਇਹ ਵੀਰਿਓ ਨਹੀਂ ਸਾਡੇ ਨਾਲ ਨੇ ਜੀ ਦੁਸਾਂਝ ਕਲਾਂ ਤੋਂ ਨਾਲ ਸਰਪੰਚ ਸਾਹਿਬ ਖੜੇ ਨੇ ਨਾਲ ਹੋਰ ਮੋਢਵਾਰ ਜਿਹੜੇ ਵੀਰ ਸਾਡੇ ਨਾਲ ਇਸ ਵਕਤ ਮੌਜੂਦ ਨੇ ਕੀ ਹੁੰਦਾ ਜੀ ਇਹ ਵੀਰ ਹੜਪੀੜਤਾਂ ਲਈ ਜਿਹੜਾ ਚਾਰੇ ਦੀ ਸੇਵਾ ਤੇ ਤੂੜੀ ਦੀ ਸੇਵਾ ਲੈ ਕੇ ਪਿੰਡ ਦੇ ਸਾਂਝ ਕਲਾਂ ਤੋਂ ਤੁਰਦੇ ਨੇ ਜਦੋਂ ਇੱਥੋਂ ਚੱਲਦੇ ਨੇ ਜਿਹੜਾ ਰਸਤੇ ਦੇ ਵਿੱਚ ਘਟਾਬਾ ਆਉਂਦਾ ਵੀਰੋ ਟੱਬਾ ਕਿਹੜਾ ਸੀ ਜੀ ਕਰਵਾਇਆ ਜੀ ਪੰਜਾਬ ਰਾਇਲ ਟਾਬੇ ਤੇ ਰੁਕਦੇ ਨੇ ਜੀ ਕੀ ਹੁੰਦਾ ਜੀ ਉੱਥੇ ਰੋਡ ਦੇ ਨੇੜੇ ਜਿਹੜੀ ਜਗ੍ਹਾ ਬਣੀ ਹੁੰਦੀ ਆ ਥੋੜੀ ਜੀ ਉੱਥੇ ਜਿਹੜਾ ਆਪਣੇ ਟਰੈਕਟਰ ਟਰਾਲੀਆਂ ਦੋਨੇ ਟਰੈਕਟਰ ਦੋਨੇ ਟਰਾਲੀਆਂ ਨੂੰ ਖੜਾ ਦਿੰਦੇ ਨੇ ਚਾਹ ਪੀਣ ਲਈ ਕਿਉਂਕਿ ਚਾਹ ਪੀ ਕੇ ਅੱਗੇ ਜਿਹੜਾ ਚੱਲੇ ਪਾਉਣੇ ਸੀਗੇ ਜੀ ਪਰ ਹੁੰਦਾ ਕੀ ਆ ਜੀ ਚਾਹ ਪੀਣ ਤੋਂ ਬਾਅਦ ਸਾਰੇ ਵੀਰ ਉੱਤਰ ਕੇ ਹੋਟਲ ਦੇ ਵਿੱਚ ਨੇ ਹੁੰਦਾ ਕੀ ਆ ਜੀ ਪਿੱਛੇ ਤੋਂ ਇਧਰੋਂ ਫਗਵਾੜੇ ਵਾਲੇ ਪਾਸੇ ਤੋਂ ਇੱਕ ਟਰੱਕ ਜਾਂਦਾ ਜੀ ਉਹ ਟਰੱਕ ਵਾਲੇ ਵੀਰ ਦੀ ਜਿਹੜੀ ਅੱਖ ਲੱਗੀ ਵੀ ਸੀ ਨੀਂਦ ਆਈ ਵੀ ਸੀ ਉਸ ਵੀਰ ਨੂੰ ਉਹ ਟਰੱਕ ਜਿਹੜਾ ਇਸ ਟਰੈਲੀ ਦੇ ਵਿੱਚ ਵੱਜਦਾ ਜੀ ਜਿਹੜੀ ਟਰੈਲੀ ਦੇ ਕੋਲੇ ਅਸੀਂ ਇਸ ਵਕਤ ਖੜੇ ਆ ਥੋੜਾ ਦਿਖਾਇਓ ਜੀ ਇਸ ਟਰੈਲੀ ਦੇ ਪਿੱਛੇ ਵੱਜਣ ਦੇ ਨਾਲ ਜਿਹੜੇ ਇਹਦੇ ਮੂਰੇ ਟਰੈਕਟਰ ਪਾਇਆ ਵਾ ਸੀ ਉਹ ਇਸ ਵਕਤ ਟਰੈਲੀ ਦੇ ਵਿੱਚ ਲੱਧਿਆ ਬਾਜੀ ਉਹ ਟਰੈਕਟਰ ਦਾ ਏਡੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਥੱਲੇ ਤੋਂ ਜਿਹੜਾ ਇੰਜਨ ਆ ਸਾਰਾ ਉਹ ਹਿੱਸਾ ਸਾਰੇ ਦਾ ਸਾਰਾ 파ੜਤਾ ਜੀ ਮੂਰੋਂ ਕਿੰਨੇ ਹੀ ਵੱਡੇ ਪੱਧਰ ਤੇ ਨੁਕਸਾਨ ਜਿਹੜਾ ਹੁੰਦ ਤੇ ਦੋਨੇ ਟਰੈਕਟਰਾਂ ਦਾ ਦੋਨੇ ਟਰੈਲੀਆਂ ਦਾ ਨੁਕਸਾਨ ਹੁੰਦਾ ਬਹੁਤ ਵੱਡੇ ਪੱਧਰ ਤੇ ਤੁਸੀਂ ਵੀਡੀਓ ਵੀ ਜਿਹੜਾ ਸੋਸ਼ਲ ਮੀਡੀਆ ਤੇ ਦੇਖੀ ਹੋਣੀ ਇਹ ਟਰੈਕਟਰ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਉਸ ਤੋਂ ਬਾਅਦ ਸੰਗਤਾ ਜੀ ਕੀ ਹੁੰਦਾ ਜੀ ਦੇਖੋ ਇਹਨਾਂ ਵੀਰਾਂ ਦੀ ਸੋਚ ਕੀ ਸੀਗੀ ਸੋਸੀ ਹੜਪੀੜਤਾ ਨੂੰ ਚੀਜ਼ ਪਚਾਉਣੀ ਇਹ ਆਪਣਾ ਕੋਈ ਨਿੱਜੀ ਕੰਮ ਨਹੀਂ ਚੱਲੇ ਸੀ ਆਪਣਾ ਕੋਈ ਪਰਿਵਾਰਕ ਕੰਮ ਨਹੀਂ ਚੱਲੇ ਸੀ ਇਹਨਾਂ ਦੇ ਅੰਦਰ ਦਇਆ ਭਾਵਨਾ ਆਈ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਹੜਪੀੜਤਾਂ ਲਈ ਸਮੱਗਰੀ ਲੈ ਕੇ ਚੱਲੇ ਸੀ ਪਰ ਇੱਕ ਐਸਾ ਐਕਸੀਡੈਂਟ ਹੁੰਦਾ ਜਿਹਦੇ ਨਾਲ ਟਰੈਕਟਰ ਆ ਜਿਹੜਾ ਬਿਲਕੁਲ ਹੀ ਖਤਮ ਹੋ ਜਾਂਦਾ ਫਾਰਮ ਟਰੈਕ 60 ਪਰ ਜਿਹੜਾ 855 ਟਰੈਕਟਰ ਆ ਉਹਦਾ ਥੋੜਾ ਨੁਕਸਾਨ ਹੁੰਦਾ ਜਿਹੜਾ ਜਿਹੜਾ ਫਾਰਮ ਟਰੈਕ 60 ਟਰੈਕਟਰ ਆ ਉਹ ਵੀਰ ਹੁਣੀ ਮੰਗ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਵਿੱਚੋਂ ਹੀ ਮਨਵੀਰ ਸਿੰਘ ਨਾਮ ਆਂ ਜੀ ਵੀਰ ਦਾ ਤੇ ਨਾਲ ਸਾਡੇ ਸਰਪੰਚ ਸਾਹਿਬ ਖੜੇ ਨੇ ਸਰਪੰਚ ਸਾਹਿਬ ਤੁਹਾਡਾ ਕੀ ਨਾਮ ਹੈ ਜੀ ਨਿਰਮਲ ਕੁਮਾਰ ਨਿਰਮਲ ਕੁਮਾਰ ਜੀ ਨੇ ਜੀ ਪਿੰਡ ਦੇ ਮੌਜੂਦਾ ਸਰਪੰਚੋਂ ਜੀ ਮੌਜੂਦਾ ਤੇ ਦੂਜੀ ਗੱਲ ਸੰਗਤ ਜੀ ਹੁੰਦਾ ਕੀ ਆ ਜਦੋਂ ਸਾਨੂੰ ਟਰੈਕਟਰ ਦੀ ਵੀਡੀਓ ਸਾਡੇ ਸਾਹਮਣੇ ਪਹੁੰਚਦੀ ਆ ਜਿਸ ਵੀਰ ਦਾ ਟਰੈਕਟਰ ਆ ਜਦੋਂ ਉਸ ਵੀਰ ਨਾਲ ਸਾਡੀ ਗੱਲ ਹੁੰਦੀ ਆ ਤਾ ਮਤਲਬ ਉਸ ਵੀਰ ਨੇ ਸਾਨੂੰ ਇੱਕੋ ਗੱਲ ਕਹੀ ਕਹਿੰਦਾ ਵੀਰੇ ਮੈਂ ਟਰੈਕਟਰ ਨੂੰ ਕਦੇ ਮਿੱਟੀ ਨਹੀਂ ਲੱਗਣ ਦਿੱਤੀ ਦੀ ਮੇਤੋ ਟਰੈਕਟਰ ਦੇਖਿਆਂ ਨਹੀਂ ਜਾ ਰਿਹਾ ਕਿਉਂਕਿ ਐਡਾ ਵੱਡਾ ਐਕਸੀਡੈਂਟ ਜਦੋਂ ਜ਼ਿੰਦਗੀ 'ਚ ਹੁੰਦਾ ਜਿਹਨੂੰ ਇਨਸਾਨ ਪਿਆਰ ਕਰਦਾ ਹੁੰਦਾ ਚਾਹੇ ਉਹ ਜੀਵਨ ਸਾਥੀ ਹੋਵੇ ਚਾਹੇ ਕੋਈ ਮਸ਼ੀਨਰੀ ਹੋਵੇ ਬੰਦੇ ਨੂੰ ੱੱਕਾ ਜ਼ਰੂਰ ਲੱਗਦਾ ਇੱਕ ਵਾਰੀ ਇਸ ਕਰਕੇ ਜਦੋਂ ਸਾਨੂੰ ਉਸ ਵੀਰ ਨਾਲ ਸਾਡੀ ਗੱਲ ਹੁੰਦੀ ਆ ਰਾਤ ਨੂੰ ਜਦੋਂ ਐਕਸੀਡੈਂਟ ਹੁੰਦਾ ਉਸੇ ਵਕ ਸਾਡੀ ਗੱਲ ਹੁੰਦੀ ਆ ਵੀ ਵੀਰੇ ਉਹ ਵੀਰਾਂ ਭਾਵਕ ਇੰਨੇ ਕੋ ਹੋ ਗਏ ਤਾਂ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਘਬਰਾਓ ਨਾ ਅਸੀਂ ਤੁਹਾਡੇ ਨਾਲ ਆ ਹਰ ਇੱਕ ਪੱਖ ਤੋਂ ਤੁਹਾਡੇ ਨਾਲ ਆ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਅਸੀਂ ਤੁਹਾਡੇ ਨਾਲ ਹਰ ਇੱਕ ਪੱਖ ਤੋਂ ਖੜੇ ਆ ਤੇ ਅੱਜ ਅਸੀਂ ਜਿੱਥੇ ਹੜਪੀੜਤਾਂ ਦੇ ਵਿੱਚ ਸੇਵਾ ਨਿਭਾ ਰਹੇ ਆ ਅੱਜ ਅਸੀਂ ਉੱਥੇ ਇੱਕ ਫੈਸਲਾ ਕੀਤਾ ਸਾਰੀ ਕਮੇਟੀ ਨੇ ਪਿੰਡ ਵਾਸੀਆਂ ਦਾ ਵੀ ਸਹਿਯੋਗ ਦੁਸਾਂਝ ਕਲਾਂ ਦਾ ਵੀ ਸਹਿਯੋਗ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਅੱਜ ਵੀਰ ਨੂੰ ਉਸ ਟਰੈਕਟਰ ਦੀ ਕੀਮਤ ਦੀ ਜਿਹੜੀ ਜਿਹੜਾ ਪੇਮੈਂਟ ਜਿਹੜੀ ਦੇਣ ਲੱਗਿਆਂ ਦੀ ਅਸੀਂ ਚੈੱਕ ਦੇਣ ਲੱਗਿਆਂ ਵੀਰ ਨੂੰ ਕਿਉਂਕਿ ਵੀਰ ਦਾ ਜੋ ਵੀ ਨੁਕਸਾਨ ਹੋਇਆ ਉਹ ਸਾਰੇ ਦਾ ਸਾਰਾ ਨੁਕਸਾਨ ਤੁਸੀਂ ਇਹ ਸਮਝ ਲਓ ਵੀ ਉਹ ਸਾਡਾ ਨੁਕਸਾਨ ਹੋਇਆ ਵੀਰ ਇੱਕ ਚੀਜ਼ ਲੈ ਕੇ ਚੱਲਿਆ ਸੀ ਟਰੈਕਟਰ ਬਿਲਕੁਲ ਲਾਸ ਹੋ ਗਿਆ ਔਰ ਦੱਸਿਆ ਵੀਰ ਉਹਨਾਂ ਨੇ ਵੀ ਵੀਰ ਦੇ ਪਿਤਾ ਜੀ ਨਹੀਂ ਹੈਗੇ ਔਰ ਤਾਇਆ ਜੀ ਵੀ ਨਹੀਂ ਹੈਗੇ ਹਨਾ ਜੀ ਪਰਿਵਾਰ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਮੈਂਬਰ ਕਹਿੰਦੇ ਸੀ ਜੀ ਮਤਲਬ ਪਿਤਾ ਜੀ ਹੈਗੇ ਮਾਤਾ ਜੀ ਡੈਥ ਹੋਈ ਆ ਤੇ ਬ੍ਰਦਰ ਛੋਟਾ ਹੈਗਾ ਸਿਸਟਰ ਵੀ ਹੈਗਾ ਔਰ ਫਾਦਰ ਦੀ ਇਹਦੀ ਬਹੁਤ ਚਿਰ ਪਹਿਲਾਂ ਡੈਥ ਹੋਈ ਆ ਜੀ ਇਹ ਸਾਰਾ ਕਾਰੋਬਾਰ ਘਰ ਇਹਦਾ ਇੱਥੇ ਦਸਾਂਝ ਕਲਾਂ ਇੱਥੇ ਇਹ ਦੇ ਸਿਰ ਆਪਣਾ ਕੰਮ ਕਰ ਕਰਦਾ ਗੁਜ਼ਾਰਾ ਕਰਕੇ ਚਲਾਉਂਦਾ ਜੀ ਜੀ अच्छा वीरिए ਉੱਥੇ ਮੌਕੇ ਤੇ ਤੁਸੀਂ ਉਸ ਵਕਤ ਉੱਥੇ ਸੀ ਉੱਥੇ ਹੋਇਆ ਕੀ ਵੀਰੇ ਅਸੀਂ 16 ਜਾਣੇ ਕਿ ਸੀਗੇ ਮੁੰਡੇ ਸਾਰੇ ਪਿੰਡੋ ਜੀ ਪਿੰਡੋ ਦੇ ਸਾਰੇ ਸਹਿਯੋਗ ਨਾਲ ਅਸੀਂ ਸਾਰੇ ਐਨਆਰਏ ਭਰਾਵਾਂ ਦੇ ਨਾਲ ਅਸੀਂ ਪਿੰਡੋ ਤੂੜੀ ਦਾ ਚਾਰਾ ਰਾਤ ਨੂੰ ਤਕਰੀਬਨ 11:00 ਵਜੇ ਅਸੀਂ ਪਿੰਡੋ ਤੁਰੇ ਸੀਗੇ 6 ਤਰੀਕ ਨੂੰ ਔਰ 7 ਤਰੀਕ ਸਵੇਰ ਨੂੰ 7:00 2 ਵਜੇ ਅਸੀਂ ਉੱਥੇ ਸਾਰੇ ਉਤਰ ਗਏ ਕੋਸ਼ਕ ਸੱਚ ਭਰਾ ਮਿੱਤਰ ਕਹਿ ਰਹੇ ਸੀ ਅਸੀਂ ਨਹੀਂ ਸੀ ਰੈਸਟ ਕਰਨੀ ਅਸੀਂ ਫੇ ਵੀ ਉਹਨਾਂ ਨੂੰ ਵੀ ਚਲੋ ਪਰਮਾਤਮਾ ਨੂੰ ਬਚਾਉਣਾ ਸੀ ਧੱਕੇ ਨਾਲ ਉਹਨੂੰ ਵੀ ਲਾ ਲਿਆ ਥੱਲੇ ਵੀ ਆ ਜਾਓ ਤੁਸੀਂ ਵੀ ਚਾਹ ਪਾਣੀ ਪੀ ਲਓ ਮੁੜ ਕੇ ਬਾਰ ਬਾਰ ਸਿੱਧਾ ਤੁਰ ਜਾ ਕਰੋ ਕਾਂਗੇ ਫੇਰ ਉਸ ਤੋਂ ਬਾਅਦ ਅਸੀਂ ਸਾਈਡ ਤੇ ਖੜੇ ਮੈਂ ਅਸੀਂ ਸਾਰੇ ਤੁਰੇ ਜਾ ਰਹੇ ਟਰੈਕਟਰ ਵੱਲ ਨੂੰ 10 ਫੁੱਟ ਤੋਂ ਕਰੀਬ ਦੂਰ ਖੜੇ ਸੀ ਜਾਨਿਕ ਪਿੱਛੋਂ ਟਰੈਕਟਰ ਟਰੱਕ ਵਾਲਾ ਆਇਆ ਐਨ ਦੇਖ ਰਿਹਾ ਉਸ ਨੂੰ ਸਾਈਡ ਤੇ ਖੜਿਆ ਐਨ ਉਹ ਸੁੱਤਾ ਪਿਆ ਸੀ ਉਹਨੇ ਅੱਗੇ ਸਿੱਧੇ ਵਿੱਚ ਮਾਰਿਆ ਇੱਕ ਟਰਾਲੀ ਟਰੈਕਟਰ ਦਾ ਟੋਟਲ ਟਰੈਕਟਰ ਟੋਟਲ ਡੈਮੇਜ ਹੋ ਗਿਆ ਜੀ ਉਸ ਤੋਂ ਟਰਾਲੀ ਸਾਈਡ ਤੇ ਚੱਕ ਕੇ ਮਾਰ ਕੇ ਸਵਰਾਜ ਦੀ ਟਰੈਕਟਰ ਦੀ ਟਰਾਲੀ ਵੀ ਪਲਟ ਆਤੀ ਉਹ ਸਵਰਾਜ ਟਰੈਕਟਰ ਮੋਰੇ ਇੱਕ ਹੋਰ ਸਾਡਾ ਟਰੈਕਟਰ ਖੜਾ ਸੀ ਹਾਲੈਂਡ ਉਹ ਤਾਂ ਚਲੋ ਥੋੜਾ ਬਚਾ ਹੋਇਆ ਟਰਾਲੀ ਦਾ ਡਾਲਾ ਪਰ ਉਹਦਾ ਪਾਰ ਦਿੱਤਾ ਗਿਆ ਜੀ ਤੇ ਉਹ ਟਰੈਕਟਰ ਫੁੱਟਪਾਥ ਟੱਪ ਕੇ ਦੂਏ ਪਾਸੇ ਗਿਆ ਰੋਡ ਦੇ ਤੇ ਉਸ ਤੋਂ ਬਾਅਦ ਫਿਰ ਅਸੀਂ ਟਰੱਕ ਡਰਾਈਵਰ ਵੀ ਵਿਚਾਰਾ ਚਲੋ ਮਾਤਰ ਸਾਥ ਸੀਗਾ ਬਹੁਤ ਜ਼ਿਆਦਾ ਗਰੀਬ ਸੀਗਾ ਜੀ ਅਸੀਂ ਉਹਨੂੰ ਉਹ ਵਿੱਚ ਫਸ ਗਿਆ ਚਲੋ ਜਾਨ ਉਹਦੀ ਵੀ ਬਚ ਗਈ ਅਸੀਂ ਉਹਨੂੰ ਦਬਟ ਕੱਢ ਕੇ ਪਾਣੀ ਪੂਣੀ ਪਲਾਇਆ ਫਿਰ ਉਹਦੇ ਮਾਲਕਾਂ ਨਾਲ ਵੀ ਗੱਲਬਾਤ ਕੀਤੀ ਸਾਰਾ ਟ੍ਰੈਲੀਆ ਟਰੱਕ ਟਰੈਕਟਰ ਦੇ ਵਿੱਚ ਫਸ ਗਿਆ ਉਹ ਟਰੱਕ ਦੇ ਵਿੱਚ ਆਪਣੇ ਚ ਫਸ ਗਿਆ ਜੀ ਪਿਛੋ ਮਾਲ ਪਿਛੋ ਮਾਲ ਨੇ ਤਾਂ ਕਮਰ ਜਦੋਂ ਪਿਛੇ ਸਮਾਨ ਲੱਦਾ ਸੀ ਤੇ ਮੋਰੋ ਟਰੱਕ ਵੀ ਡੈਮੇਜ ਹੋ ਗਿਆ ਸੀ ਉਹ ਵਿੱਚ ਫਸ ਗਿਆ ਸੀ ਅਸੀਂ ਉਹਨੂੰ ਵੀ ਕੱਢਿਆ ਵਿੱਚੋਂ ਉਹਨੂੰ ਵੀ ਚਾ ਪਾਣੀ ਪਲਾਇਆ ਬਿਠਾਇਆ ਉਹਨੂੰ ਸੁਰਤ ਸੁਰਤ ਚ ਲਿਆਂਦਾ ਉਹਦੇ ਮਾਲਕ ਨੂੰ ਫੋਨ ਕੀਤਾ ਮਾਲਕ ਨੂੰ ਸੱਦਿਆ ਚਲੋ ਮਾਲਕ ਵੀ ਬਹੁਤ ਜ਼ਿਆਦਾ ਘਰੋ ਮਾਤਰ ਸਾਥੀ ਸੀਗਾ ਜੀ ਅਸੀਂ ਉਹਦਾ ਸਾਰਾ ਪਤਾ ਕੀਤਾ ਸਾਰਾ ਕੁਝ ਤੇ ਉਹ ਵੀਰ ਨੇ ਜੋ ਵੀ ਉਹ ਕਹਿੰਦਾ ਮੈਂ ਵੀ ਸੇਵਾ ਕਰਨ ਲੱਗਾ ਬਸ ਜੋ ਵੀ ਉਹ ਸੀਗਾ ਉਹਨੇ ਸਾਨੂੰ ਸੇਵਾ ਤੌਰ ਤੇ ਜਿੰਨਾ ਵੀ ਸੀਗਾ ਥੋੜਾ ਬਹੁਤਾ ਸ਼ਰਧਾ ਉਹ ਸੀਗਾ ਉਹਨੇ ਸਾਨੂੰ ਦੇਖਿਆ ਜੀ ਜੀ ਅੱਛਾ ਜੀ ਜਦੋਂ ਅਸੀਂ ਇਹਨਾਂ ਨੂੰ ਸਵਾਲ ਕੀਤਾ ਵੀ ਅਸੀਂ ਚਲੋ ਮਦਦ ਕਰਨ ਨੂੰ ਤਿਆਰ ਆਂ ਇੱਥੇ ਅਸੀਂ ਇੱਕ ਇਹ ਬੇਨਤੀ ਕਰਨਾ ਚਾਹੁੰਦੇ ਆ ਪਿੰਡ ਵਾਸੀਆਂ ਨੇ ਵੀ ਇਸ ਵੀਰ ਦੇ ਨਾਲ ਵਿਸ਼ਵਾਸ ਦਿਵਾਇਆ ਖੜਨ ਦਾ ਕਿਉਂਕਿ ਦੁੱਖ ਦੀ ਘੜੀ ਆ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਫੈਸਲਾ ਚੰਗਾ ਲੈਣਾ ਚਾਹੀਦਾ ਦੂਜੀ ਗੱਲ ਦੀ ਤਾਂ ਅਸੀਂ ਕਿਹਾ ਵੀ ਟਰੱਕ ਵਾਲੇ ਤੋਂ ਆਪਾਂ ਪੈਸੇ ਲੈਨੇ ਹੋ ਤੇ ਮੁਕੱਦਮਾ ਦਰਜ ਕਰਾਉਨੇ ਹੋ ਨੇ ਐਡਾ ਵੱਡਾ ਨੁਕਸਾਨ ਕੀਤਾ ਪਹਿਲਾਂ ਤਾਂ ਦੇਖੋ ਵੀਰ ਸੁੱਤਾ ਪਿਆ ਜਾ ਰਿਹਾ ਸੀ ਅਸੀਂ ਹਰ ਵਕਤ ਸੜਕਾਂ ਤੇ ਰਹਨੇ ਆ ਠੀਕ ਆ ਇਹ ਕਈ ਵਾਰੀ ਅੱਖ ਬੰਦੇ ਦੀ ਲੱਗ ਸਕਦੀ ਆ ਪਰ ਇਹਨਾਂ ਵੀਰਾਂ ਨੇ ਦੱਸਿਆ ਵੀ ਉਸ ਵੀਰ ਦੇ ਪਰਿਵਾਰ ਚ ਵੀ ਬਿਮਾਰੀ ਆ ਕੋਈ ਐਡਮਿਟ ਆ ਤੇ ਗ ਉਹ ਵੀਰ ਕਹਿੰਦਾ ਮੈਂ ਥੋੜੀ ਬਤੀ ਸੇਵਾ ਤਾਂ ਕਰ ਸਕਦਾ ਪਰ ਮੈਂ ਮੁਆਬ ਜਾਨੀ ਦੇ ਸਕਦਾ ਵੀ ਮਤਲਬ ਮੇਰੀ ਬਰਬਾਦੀ ਹੋਊਗੀ ਪਰ ਪਿੰਡ ਵਾਸੀਆਂ ਨੇ ਤੇ ਰਿਸ਼ਤੇਦਾਰਾਂ ਨੇ ਬਾਈ ਦੇ ਭੈਣ ਭਰਾਵਾਂ ਨੇ ਫੈਸਲਾ ਲਹਿਤਾ ਵੀ ਉਸ ਟਰੱਕ ਵਾਲੇ ਦੇ ਨਾਂ ਜਿਹੜਾ ਵਜਨ ਪਾਇਆ ਜਾਵੇ ਕਿਉਂਕਿ ਆਪਾਂ ਉਹਨੂੰ ਕਿਉਂ ਬਰਬਾਦ ਕਰਨਾ ਆਪਣੀ ਤਾਂ ਜਿਹੜੀ ਨੁਕਸਾਨ ਹੋਈ ਹੋਇਆ ਪਰ ਇੱਥੇ ਸਾਡਾ ਆਪਣਾ ਫਰਜ਼ ਬਣਦਾ ਜੀ ਜੇ ਕੋਈ ਸਾਡਾ ਭੈਣ ਭਰਾ ਕਿਸੇ ਲਈ ਭਲਾ ਕਰਨ ਲਈ ਚੱਲਿਆ ਜਾਂ ਕੋਈ ਕਿਸਾਨੀ ਅੰਦੋਲਨ ਚ ਚੱਲਿਆ ਜਾਂ ਹੜਪੀੜਤਾ ਚ ਚੱਲਿਆ ਸਾਡਾ ਆਪਣਾ ਫਰਜ਼ ਬਣਦਾ ਸੀ ਉਹਦੇ ਨਾਲ ਖੜੀਏ ਤਾਂ ਅਸੀਂ ਸੋਚਿਆ ਵੀ ਹੋਰ ਸੇਵਾਵਾਂ ਤਾਂ ਅਸੀਂ ਨਿਭਾਵਾਂਗੇ ਨਿਭਾਵਾਂਗੇ ਡੀਜ਼ਲ ਦੀ ਜਾਂ ਹੋਰ ਜਿਹੜੀ ਵੀ ਸੇਵਾਵਾਂ ਵੀ ਉਹਦੇ ਨਾਲ ਇੱਕ ਟਰੈਕਟਰ ਦਾ ਜਿਹੜਾ ਫਰਜ਼ ਬਣਦਾ ਸਾਡਾ ਸਾਰਿਆਂ ਦਾ ਤਾਂ ਜੋ ਜਿਹੜਾ ਵੀਰ ਇਹ ਦੁਬਾਰਾ ਤੋਂ ਆਪਣਾ ਪਰਿਵਾਰ ਚਲਾ ਸਕੇ ਆਪਣੇ ਪੈਰਾਂ ਤੇ ਖੜਾ ਹੋ ਸਕੇ ਕਿਉਂਕਿ ਵੀਰ ਟੈਨਸ਼ਨ ਬਹੁਤ ਕਰਗੇ ਸੀ ਕਿਉਂਕਿ ਜਸਨ ਜਸਟੀਨ ਨੂੰ ਸੰਨ ਦਿਲੋਂ ਪਿਆਰ ਕਰਦਾ ਨਾ ਇਹਦੀ ਟੈਨਸ਼ਨ ਵੱਧ ਹੁੰਦੀ ਆ ਚਲੋ ਮਸ਼ੀਨਰੀ ਆ ਜ਼ਿੰਦਗੀ ਚ ਆਉਂਦੀ ਆ ਜਾਂਦੀਆਂ ਰਹਿੰਦੀਆਂ ਨੇ ਔਰ ਇਹ ਗੁਰੂ ਮਾਰਗ ਦੀ ਹੈ ਜੀ ਕਿਰਪਾ ਹੋਈ ਵੀ ਇਹਨਾਂ ਦੀ ਜਾਨ ਬਚ ਗਈ ਸਾਰੇ ਵੀਰਾਂ ਦੀ ਜੇਕਰ ਇਹ ਟਰੈਕਟਰ ਤੇ ਜਾਂ ਟਰੈਲੀਆਂ ਤੇ ਬੈਠੇ ਹੁੰਦੇ ਤਾਂ ਹੁਣ ਨੂੰ ਆਪਾਂ ਸ਼ਾਇਦ ਵੀਡੀਓ ਨਾ ਬਣਾਉਂਦੇ ਹੁੰਦੇ ਸ਼ਾਇਦ ਦੁੱਖ ਬਹੁਤ ਵੱਡਾ ਆਪਣੇ ਤੇ ਪੈ ਗਿਆ ਹੁੰਦਾ ਇਸ ਕਰਕੇ ਅਸੀਂ ਇਸ ਵਕਤ ਵੀਰ ਨੂੰ 4 ਲੱਖ ਰੁਪਏ ਜਿਹੜਾ ਆਪਣਾ ਫਰਜ ਸੇਵਾ ਸੁ ਤਾ ਜੋ ਜਿਹੜਾ ਇਹ ਵੀਰ ਆਪਣਾ ਟਰੈਕਟਰ ਲੈ ਸਕਣ ਬਾਕੀ ਪਿੰਡ ਵਾਸੀ ਵੀ ਸਪੋਰਟ ਕਰਨਗੇ ਤੇ ਜਿਹੜਾ ਜਿੰਨੇ ਦਾ ਟਰੈਕਟਰ ਸੀਗਾ ਜੋ ਉਹਨੇ ਅਸੀਂ ਪੈਸੇ ਦੇ ਚੱਲੇ ਆ ਅਸੀਂ ਵੀਰ ਨੂੰ ਵਿਸ਼ਵਾਸ ਦਿਵਾਉਨੇ ਆ ਵੀ ਜਿਹੜਾ ਇਹ ਨੁਕਸਾਨ ਆ ਤੁਸੀਂ ਇਹ ਸਮਝੋ ਵੀ ਉਹ ਆਪਣਾ ਫਰਜ ਸੇਵਾ ਸੁਸਾਇਟੀ ਦਾ ਹੋਇਆ ਤੁਹਾਡਾ ਨਹੀਂ ਹੋਇਆ ਦਿਲੋਂ ਧੰਵਾਦ ਔਰ ਇਸ ਵੀਰੇ ਦਾ ਟਰੈਕਟਰ ਸੀਗਾ ਜੀ ਮਤਲਬ ਬੜੀ ਦੁੱਖ ਦੀ ਗੱਲ ਆ ਮੈਂ ਜ਼ਿਆਦਾਤ ਨਹੀਂ ਵੀਰਾਂ ਨਾਲ ਗੱਲ ਕਰਨਾ ਚਾਹੁੰਦਾ ਕਿਉਂਕਿ ਕਈ ਵਾਰੀ ਬੰਦਾ ਟੈਨਸ਼ਨ 'ਚ ਹੁੰਦਾ ਸੀ ਹਨਾ ਉਹ ਮੋਸ਼ਨਾਂ ਖੇਡਣਾ ਨਹੀਂ ਚਾਹੁੰਦੇ ਪਰ ਸਾਡਾ ਇੱਕ ਵੀਡੀਓ ਦਾ ਮਕਸਦ ਕਾਰਨ ਇਹ ਆ ਜੀ ਕਿਉਂਕਿ ਸਾਨੂੰ ਵੀ ਸੰਗਤ ਸਪੋਰਟ ਸਬੰਧ ਦੇ ਨਾਲ ਚੱਲਦੀ ਆ ਜੀ ਸਾਡੇ ਕੋਲ 160 ਮੈਂਬਰ ਮੈਂਟਲੀ ਨੇ ਉੱਥੇ ਕਿਤੇ ਨਾ ਕਿਤੇ ਸਾਨੂੰ ਇਹ ਚੰਗਾ ਮੈਸੇਜ ਕਿਉਂ ਦਿੱਤਾ ਤੁਹਾਨੂੰ ਅਸੀਂ ਬੈਸ ਤਾਂ ਦੁੱਖ ਦੀ ਘੜੀ ਆ ਵੀ ਜਿਹੜੇ ਵੀਰ ਪਿੰਡਾਂ ਚੋਂ ਟਰੈਕਟਰ ਲੈ ਕੇ ਆਉਂਦੇ ਨੇ ਕਈ ਵਾਰੀ ਕੀ ਹੁੰਦਾ ਜੇਕਰ ਇਸ ਵੀਰ ਦੀ ਆਪਾਂ ਨਹੀਂ ਬਾਹ ਫੜਾਂਗੇ ਤਾਂ ਕਿਤੇ ਨਾ ਕਿਤੇ ਨਾਲ ਦੇ ਵੀਰ ਦੀ ਹਿੰਮਤ ਟੁੱਟਦੀ ਆ ਵੀ ਯਾਰ ਇਹ ਬੰਦਾ ਹੜਪੀੜਤਾਂ ਲਈ ਸਮੱਗਰੀ ਲੈ ਕੇ ਗਿਆ ਸੀ ਤੇ ਇਹਦੀ ਬਾਹ ਫੜਨ ਵਾਲਾ ਕੋਈ ਨਹੀਂ ਅੱਗੇ ਆਇਆ ਤੇ ਜਿਹੜਾ ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜੇ ਮੈਸੇਜ ਆ ਬਾਕੀ ਨੌਜਵਾਨਾਂ ਨੂੰ ਹੌਸਲਾ ਮਿਲ ਸਕੇ ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਜਿੰਨੇ ਕੁ ਜੋਗੀਆਂ ਜੀ ਅਸੀਂ ਨਾਲ ਖੜਨ ਦੀ ਕੋਸ਼ਿਸ਼ ਕਰਾਂਗੇ ਹੋਰ ਕਿਸੇ ਨੇ ਕੁਝ ਬੋਲਣਾ ਜੀ ਤਾਂ ਤੁਸੀਂ ਸਰਪੰਚ ਸਾਹਿਬ ਬੋਲਣਾ ਕੋਸ਼ਿਸ਼ ਜੀ ਦੱਸੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਜੋ ਮੌਜੂਦਾ ਹਾਲਾਤ ਆ ਹੜਾਂ ਕਰਕੇ ਬਹੁਤ ਹੀ ਨੁਕਸਾਨ ਹੋਇਆ ਆ ਸਾਡੇ ਪਿੰਡ ਵਿੱਚੋਂ ਵੀ ਨੌਜਵਾਨ ਵੀਰ ਸਾਡੇ ਦੋ ਦਿਨ ਪਹਿਲਾਂ ਟੂੜੀ ਲੈ ਕੇ ਜਾ ਰਹੇ ਸਨ ਰਸ ਦੇ ਵਿੱਚ ਦੁਰਘਟਨਾ ਹੋਈ ਹੈ ਸ਼ੁਕਰ ਮਨਾਉ ਵਾਹਿਗੁਰੂ ਦੀ ਆ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਾਡੇ ਵੀਰ ਕੁਲਵੀਰ ਦਾ ਜੋ ਟਰੈਕਟਰ ਆ ਜੋ ਉਹਨੇ ਪਤਾਵਾ ਨੂੰ ਪਾਲਿਆ ਸੀ ਉਹਦਾ ਕਾਫੀ ਨੁਕਸਾਨ ਹੋਇਆ ਅਸੀਂ ਸਾਰਾ ਹੀ ਨਗਰ ਉਹਦੇ ਨਾਲ ਖੜੇ ਆ ਸਾਨੂੰ ਐਨ ਆਰ ਆਈ ਵੀਰਾਂ ਦੇ ਵੀ ਫੋਨ ਆਏ ਸੀ ਕਿ ਜਿੱਦਾਂ ਦੀ ਵੀ ਲੋੜ ਹੈ ਸਾਨੂੰ ਦੱਸਿਓ ਅਸੀਂ ਸਾਰੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਮੌਕੇ ਤੇ ਸਾਡਾ ਸਾਥ ਦਿੱਤਾ ਆ ਇਸ ਲਈ ਅਸੀਂ ਅੱਜ ਜੋ ਸਾਡੇ ਵਿਚਕਾਰ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਸੰਸਥਾ ਵਾਲੇ ਆ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਕੁਲਵੀਰ ਵੀਰੇ ਦਾ ਸਾਥ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰੇ ਕੋਈ ਹੋਰ ਸਨੇਹਾ ਕੋਈ ਦੇਣਾ ਹੋਵੇ ਜੀ ਦੇਖ ਸਕਦੇ ਤੁਸੀਂ ਦੱਸੋ ਵੀਰੇ ਕੁਲਵੀਰ ਵੀਰੇ ਠੀਕ ਹੋ ਗਏ ਜੀ ਠੀਕ ਆ ਘਬਰਾਉਣਾ ਨਹੀਂ ਤੁਹਾਡੇ ਨਾਲ ਵੈਸੇ ਵੀ ਅਸੀਂ ਲੰਬੇ ਟਾਈਮ ਲਈ ਖੜੇ ਆਂ ਤੁਸੀਂ ਜਦੋਂ ਮਰਜ਼ੀ ਆਓ ਵੀਰੇ ਸਾਡਾ ਪਟਿਆਲੇ ਕੋਲੇ ਲਚਕਾਣੀ ਪਿੰਡਾ ਜਿੰਨੇ ਜੋਗਿਆ ਅਸੀਂ ਵੈਸੇ ਵੀ ਤੁਹਾਡੇ ਨਾਲ ਖੜੇ ਆਂ ਜੇ ਤੁਸੀਂ ਅੱਗੇ ਵੀ ਹਾਕ ਮਾਰੋਗੇ ਕਿਤੇ ਅਸੀਂ ਫੇਰ ਵੀ ਤੁਹਾਡੇ ਨਾਲ ਖੜੇ ਆਂ ਵੀਰੇ ਕੁਝ ਹੋਰ ਬੋਲਣਾ ਤਾਂ ਨਹੀਂ ਵੀਰੇ ਠੀਕ ਆ ਵੀਰੇ ਠੀਕ ਹੋ ਗਏ ਜੀ ਠੀਕ ਆ ਸੰਗੇ ਜੀ ਧੰਨਵਾਦ ਹਸਦੇ ਬਾਦ ਦੇ ਰਹੋ ਤੇ ਬਾਕੀ ਹੜ ਪੀੜਤਾਂ ਲਈ ਅਸੀਂ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਬਹੁਤ ਭੈਣ ਭਰਾ ਕਾਲ ਕਰਦੇ ਨੇ ਸਮੱਗਰੀ ਲੈ ਕੇ ਆਉਣੀ ਹੈ ਚੀਜ਼ਾਂ ਲੈ ਕੇ ਆਉਣੀਆਂ ਨੇ ਇੰਨੇ ਲੱਖ ਦੀ ਸੇਵਾ ਲੈ ਕੇ ਆਉਣੀਆਂ ਦੱਸੋ ਕਿਹੜੀ ਚੀਜ਼ ਲੈ ਕੇ ਆਈ ਅਸੀਂ ਬੇਨਤੀ ਕਰਦੇ ਹਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਹਰੀਕੇ ਵਾਲੇ ਪਾਸੇ ਜਿਹੜਾ ਬਡਾਲੇ ਪਿੰਡ ਦੇ ਵਿੱਚ ਆਪਣੇ ਜਿਹੜੇ ਕਿਸ਼ਤੀਆਂ ਚੱਲ ਰਹੀਆਂ ਨੇ ਉੱਥੇ ਦੋ ਤਿੰਨ ਫਾਊਂਡੇਸ਼ਨਾਂ ਕਟੀਆਂ ਹੋ ਕੇ ਅਸੀਂ ਦੱਸਣਾ ਚਾਹੁੰਦੇ ਹਾਂ ਕੁਝ ਕੁ ਦਿਨ ਹੋਰ ਵੇਟ ਕਰ ਲਿਓ ਅਰਦਾਸਾਂ ਜ਼ਰੂਰ ਕਰੋ ਤਾਂ ਜੋ ਜਿਹੜਾ ਆਪਣਾ ਇਹ ਜਿਹੜਾ ਪ੍ਰੋਪਰ ਪਾਣੀ ਉਤਰਨ ਤੋਂ ਬਾਅਦ ਆਪਾਂ ਉਹਨੇ ਭੈਣ ਭਰਾਵਾਂ ਨੂੰ ਪਸ਼ੂ ਵੀ ਨੁਕਸਾਨੇ ਗਏ ਨੇ ਫਸਲਾਂ ਦਾ ਜ਼ਮੀਨਾਂ ਦਾ ਬਹੁਤ ਵੱਡੇ ਪੱਧਰ ਦਾ ਨੁਕਸਾਨ ਆ ਜਿਹੜੇ ਘਰ ਬਣੇ ਹੋਏ ਨੇ ਜਿਨ੍ਹਾਂ ਨੂੰ ਤਾਂ ਪਲਸਤਰ ਹੋਇਆ ਉਹ ਤਾਂ ਬਚ ਜਾਣਗੇ ਜਿਨ੍ਹਾਂ ਨੂੰ ਪਲਸਤਰ ਨਹੀਂ ਹੋਇਆ ਜਿਵੇਂ ਕਿਤੇ ਪਸ਼ੂ ਵਾਲਾ ਬਾੜਾ ਹੁੰਦਾ ਉਹ ਪ੍ਰੋਪਰ ਡਿਗਣਗੇ ਜਦੋਂ ਪਾਣੀ ਉੱਤਰੂ ਗੋਣ ਚ ਤੇੜਾ ਫਟ ਗਿਆ ਉਹ ਡਿਗਣਗੇ ਹੀ ਡਿਗਣਗੇ ਇਸ ਕਰਕੇ ਆਪਾਂ ਉਹਨਾਂ ਵੀਰਾਂ ਨੂੰ ਰਲ ਮਿਲ ਕੇ ਸਾਡੀ ਐਨਆਰਆਈ ਭਰਾਵਾਂ ਦੇ ਜਿਹੜੇ ਚਰਨਾ ਚ ਬੇਨਤੀ ਆ ਹੋਰ ਵੀ ਭੈਣ ਭਰਾਵਾਂ ਦੇ ਵੀ ਆਪ ਜੀ ਆਪੋ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਵੀ ਭੈਣ ਭਰਾ ਨੇ ਜਿਹੜਾ ਉਹਨਾਂ ਦੀ ਮਦਦ ਕਰਨ ਲਈ ਸਿੱਧਾ ਤੁਸੀਂ ਅੱਗੇ ਆਓ। ਦਿਲੋਂ ਧੰਨਵਾਦ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਇਸ ਦੁੱਖ ਦੀ ਘੜੀ ਚੋਂ ਛੇਤੀ ਨਿਕਲੀਏ ਗੁਰੂ ਮਹਾਰਾਜ ਦੇ ਚਰਨਾਚਰ ਅਦਾਸਾਂ ਕਰੀਏ ਜੀ। ਨੇ ਆ ਦਿਖਾਇਓ ਮਾੜਾ ਟਰੈਲੀ ਇੱਥੇ ਆ ਕੇ ਜਿਹੜਾ ਟਰੈਕਟਰ ਟਰੱਕ ਵੱਜਦਾ ਜੀ ਟਰੈਲੀ ਦੇ ਵਿੱਚ ਔਰ ਇੰਨੀ ਜ਼ੋਰ ਦੀ ਵੱਜਦਾ ਸੰਗਤ ਜੀ। ਇੱਥੋਂ ਬਾਅਦ ਜਿਹੜਾ ਫਿਰ ਟਰੈਕਟਰ ਦਾ ਨੁਕਸਾਨ ਹੁੰਦਾ ਜਿਹੜਾ ਪਿੱਛੋਂ ਜਿਵੇਂ ਜਿੱਥੇ ਹੁੱਕ ਹੁੰਦੀ ਆ ਪਿੱਛੋਂ ਹਿੱਸਾ ਹੁੰਦਾ ਥੱਲੇ ਵਾਲਾ ਉਹ ਸਾਰੇ ਦਾ ਸਾਰਾ ਡੈਮੇਜ ਆ। ਮਤਲਬ ਟਰੈਕਟਰ ਕਾਫੀ ਜ਼ਿਆਦਾ ਨੁ ਟੋਟਲ ਲਾਸ ਮੰਗੂ ਆਪਾਂ ਕਹਿ ਸਕਦੇ ਆ ਇਕੱਲੀ ਸ਼ੋਵਾਰ ਥੋੜਾ ਜਿਆ ਇੰਜਨ ਠੀਕ ਆ ਦੂਜਾ ਟਰੈਕਟਰ ਏਸੀ ਇਹਦਾ ਤਾਂ ਕੱਲਾ ਜਿਹੜਾ ਮੂਰੋਂ ਬੰਪਰ ਆ ਕੱਲਾ ਉਹੀ ਜਿਹੜਾ ਟੁੱਟਿਆ ਸ਼ੋ ਥੋੜੀ ਜਿਹੀ ਖਰਾਬ ਹੋਈ ਆ ਤੇ ਠੀਕ ਆ ਚਲੋ ਜਿੰਨਾ ਵੀ ਹੋਇਆ ਵੀਰੇ ਗੁਰੂ ਸਾਹਿਬ ਸੱਚੇ ਪਾਸ਼ਾ ਵਾਹਿਗੁਰੂ ਕਿਰਪਾ ਕਰਨ ਜਾਨੀ ਕਿਸੇ ਤੇ ਨੁਕਸਾਨ ਨਹੀਂ ਹੋਇਆ ਇਹੀ ਬਹੁਤ ਮਹਾਰਾਜ ਦਾ ਚਲੋ ਸ਼ੁਕਰ ਗੁਜ਼ਾਰ ਆ ਅਸੀਂ ਵੀ ਚਲੋ ਲੋਹਾ ਤਾਂ ਵੀਰੇ ਹੋਰ ਆਜੂਗਾ ਹਨਾ ਆਪਾਂ ਰਲ ਮਿਲ ਕੇ ਹੋਰ ਲੈ ਲਾਂਗੇ ਤੇ ਜਿਹੜਾ ਟਰੈਲੀ ਦੀਆਂ ਹੁੱਕਾਂ ਵੀ ਤੋੜੀਆਂ ਪਈਆਂ ਨੇ ਇੰਨੀ ਜ਼ੋਰ ਦੀ ਜਿਹੜਾ ਇਹ ਟਰੱਕ ਵੱਜਿਆ ਸੀ ਉਹ ਟਰੈਲੀ ਦੀ ਹੁੱਕ ਪੱਟੀ ਪਈ ਆ ਜੀ ਉਹ ਟਰੈਲੀ ਹੀ 60 ਦੇ ਮਗਰ ਪਾਈ ਵੀ ਸੀ ਅਸੀਂ ਇਸ ਵਕਤ ਦਸਾਂਝ ਕਲਾਂ ਪਿੰਡ ਦੇ ਵਿੱਚ ਆ ਜੀ ਹਾਂਜੀ ਵੀਰੇ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਪਿੰਡ ਵਾਲਿਆਂ ਨੂੰ ਵੀ ਤੇ ਐਨ ਆਰ ਆਈ ਭਰਾਵਾਂ ਨੂੰ ਵੀ ਜਿਹੜਾ ਸਵਰਾਜ ਟਰੈਕਟਰ ਵਾਲਾ ਬਾਈ ਜੀ ਆ ਇਹ ਕਹਿੰਦਾ ਵੀ ਮੇਰਾ ਨੁਕਸਾਨ ਜਿੰਨਾ ਹੋਇਆ ਇਹ ਆਪਣਾ ਉਹ ਕਹਿੰਦਾ ਮੈਂ ਆਪਣਾ ਕਰਵਾਉਂਗਾ ਜੀ ਜੀ ਠੀਕ ਹੈ ਜੀ ਤੇ ਫਾਰਮ ਟਰੈਕ ਵਾਲੇ ਭਾਜੀ ਦਾ ਨੁਕਸਾਨ ਜਨਾ ਉਹ ਸਾਨੂੰ ਜਿੰਨਾ ਮੁਆਵਜ਼ਾ ਬਾਹਨ ਦਾ ਟਰੈਕਟਰ ਦਾ ਉਹ ਸਾਨੂੰ ਆਪਣਾ ਫਰਸ਼ੀਵ ਸੋਸਾਇਟੀ ਵੱਲੋਂ ਮਿਲ ਰਿਹਾ ਔਰ ਅਸੀਂ ਇੱਕ ਅਪੀਲ ਸਾਰਿਆਂ ਨੂੰ ਕਰਦੇ ਆ ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਫਾਰਮ ਟਰੈਕ ਮੁਤਾਬਕ ਕਰਨੀ ਆ ਉਹ ਇਹ ਭਾਜੀ ਉਹਨਾਂ ਨਾਲ ਕੰਟੈਕਟ ਕਰਨਾ ਕੋਈ ਵੀ ਪੈਂਡ ਪੈਂਡ ਪੱਧਰ ਵਾਲਾ ਕੋਈ ਕੁਝ ਵੀ ਆ ਕਿਉਂਕਿ ਦੇਖੋ ਅਸੀਂ ਅਸੀਂ ਭਾਜੀ ਉਹਨਾਂ ਸਾਰ ਜੋ ਕੁਝ ਵੀ ਭਾਜੀ ਉਹਨਾਂ ਨਾਲ ਸ਼ੇਅਰ ਕਰਤਾ ਜੀ ਕਿਉਂਕਿ ਦੇਖੋ ਪਿੰਡ ਦਾ ਅਸੀਂ ਇਹ ਨਹੀਂ ਕਹਿੰਦੇ ਮੈਂ ਵੀ ਆ ਮੈਂ ਆਪਣਾ एहसान ਨਹੀਂ ਉਸ ਬੀਤੇ ਰੱਖਣਾ ਚਾਹੁੰਦਾ ਕਿਉਂਕਿ ਜੋ ਵੀ ਇਹ ਭਾਜੀ ਹੁਣ ਕਰਨਗੇ ਇਹਨਾਂ ਦੇ ਨਾਲ ਇਹਨਾਂ ਦੀ ਕਿਉਂਕਿ ਸਾਰੀ ਸੰਗਤ ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਰਹਿੰਦੇ ਆ ਇਹਨਾਂ ਦਾ ਫਰਜ਼ ਲਾਇਆ ਪ੍ਰਮਾਤਮਾ ਦੀ ਸੇਵਾ ਕਰਨ ਦਾ ਇਹ ਸੇਵਾ ਉਹ ਸੇਵਾ ਹੈ ਜਿਹੜੀ ਜਾਨਕਿ ਕਿਸੇ ਗਣਤੀ ਚ ਨਹੀਂ ਆਪਾਂ ਕਰ ਸਕਦੇ ਜਿੰਨੀ ਸੇਵਾ ਕਰ ਰਹੇ ਆ ਜੀ ਇਸ ਲਈ ਅਸੀਂ ਇਹ ਚੀਜ਼ ਅਪੀਲ ਕਰ ਰਹੇ ਆ ਜੇ ਕੋਈ ਵੀ ਵੀਰ ਟਰੈਕਟਰ ਦੇ ਕੋਈ ਵੀ ਹਮਦਰਦੀ ਕਿਸੇ ਨੂੰ ਸਾਰਿਆਂ ਨੂੰ ਦੁੱਖ ਆ ਉਹ ਬਾਈ ਜੀ ਹੁਣ ਨਾਲ ਕਨੈਕਟ ਕਰਕੇ ਇਹਨਾਂ ਨਾਲ ਇਹਨਾਂ ਦੇ ਥਰੂ ਜੋ ਮਰਜ਼ੀ ਕਰਦਣ ਜੀ ਅਗੇ ਸਾਨੂੰ ਪਿੰਡ ਵਾਲਿਆਂ ਨੇ ਸਾਰਿਆਂ ਦਾ ਬਹੁਤ ਸਹਾਇਜੋਗ ਆਇਆ ਸਾਡੇ ਐਨਆਰਏ ਭਰਾਵਾਂ ਦਾ ਵੀ ਪੂਰਾ ਸੂਤ ਜਾਨਿਕ ਆਇਆ ਮੌਕੇ ਤੇ ਸਾਡੇ ਪਿੰਡ ਦੇ ਜਿੰਨੇ ਵੀ ਸਾਡੇ ਪਿੰਡ ਦੀਆਂ ਸੁਸਾਇਟੀਆਂ ਕਮੇਟੀਆਂ ਪੰਚਾਇਤ ਮੈਂਬਰ ਜਾਨਿਕ ਧੰਨਵਾਦ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੀ ਨਹੀਂ ਕੋਈ ਗੱਲ ਨਹੀਂ ਚਲੋ ਧੰਨਵਾਦ ਜੀ ਸਾਡੇ ਕੋਲ ਵੀ ਵੀਰੇ ਸੰਗਤ ਦੇ ਹੀ ਨੇ ਕੋਈ ਗੱਲ ਨਹੀਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰੀਏ ਵੀ ਮਹਾਰਾਜ ਇਹ ਜੀ ਘਟਨਾ ਦੁਬਾਰਾ ਤੋਂ ਨਾ ਹੋਵੇ ਕਿਸੇ ਨੌਜਵਾਨ ਦੀ ਕਿਉਂ ਆਪਾਂ ਨੂੰ ਇੱਥੇ ਆ ਕੇ ਇਹ ਕਰਨੀ ਪਵੇ ਕਿਉਂ ਵੀਡੀਓ ਬਣਾਉਣੀ ਪਵੇ ਹਨ ਗੁਰੂ ਮਹਾਰਾਜ ਦੀ ਕਿਰਪਾ ਕਰਨ ਹੱਸਦਾ ਵਸਦਾ ਰਹੇ ਇ ਵਾਹਿਗੁਰੂ ਜੀ ਕੀ ਫਤਿਹ